ਦੋਸਤੋ ਸਤਿ ਸ਼੍ਰੀ ਅਕਾਲ। ਦੋਸਤੋ, ਸਰਦਾਰ parmjit singh sarna ਇੱਕ ਵੱਡੇ ਸਿੱਖ ਲੀਡਰ ਨੇ, ਖਾਸ ਕਰਕੇ ਦਿੱਲੀ ਦੇ ਜਿਹੜੇ ਆ ਸਿੱਖ ਹਲਕਿਆਂ ਦੇ ਵਿੱਚ ਡੈਫੀਨਿਟਲੀ ਬਹੁਤ ਵੱਡਾ ਉਹਨਾਂ ਦਾ ਨਾਮ ਹੈ, ਗੁਰਦੁਆਰਾ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ। ਸੋ ਉਹ ਨਾ ਬੀਤੇ ਰੋਜ਼ ਉਹਨਾਂ ਨੇ ਮੁਲਾਕਾਤ ਕੀਤੀ ਅਕਾਲ ਤਖਤ ਸਾਹਿਬ, ਉਹਨਾਂ ਨੇ ਜਥੇਦਾਰ ਸਾਹਿਬ ਨੂੰ ਇਹ ਗੱਲ ਕਹੀ ਕਿ ਜਿਹੜੇ ਅਕਾਲੀ ਦੱਲ ਦੇ ਜਿੱਦਾਂ ਤੁਸੀਂ ਬਾਕੀ ਜਿਹੜੇ ਸਤਾਰਾਂ ਇਹਨਾਂ ਦੇ ਮੈਂਬਰਸ ਨੂੰ ਜਿਹੜੇ ਮੰਤਰੀ ਸਾਹਿਬਾਨ ਆ ਵੀ ਉਹਨਾਂ ਨੂੰ ਤੁਸੀਂ ਸੱਦਿਆ ਕਿ ਉਹ ਆ ਕੇ ਆਪਣਾ ਜਿਹੜਾ ਸਪਸ਼ਟੀਕਰਨ ਦੇਣ ਕਿ ਜਦੋਂ ਕਾ ਇਹ ਦਸ ਸਾਲ ਦੇ ਜਿਹੜਾ ਰਾਜ ਦੇ ਦੌਰਾਨ ਡੇਰਾ ਮੁਖੀ ਦੇ ਨਾਲ ਮਿਲਣ ਦੀਆਂ ਜੋ ਵੀ ਗੱਲਾਂ ਬਾਤਾਂ ਵੀ ਉਹਨੂੰ ਲੈ ਕੇ ਵੀ ਉਹ ਆਪਣਾ ਸਪਸ਼ਟੀਕਰਨ ਦੇਣ। ਇਸੇ ਤਰੀਕੇ ਨਾਲ ਸਰਨਾ ਸਾਹਿਬ ਦਾ ਕਹਿਣਾ ਸੀ ਕਿ ਮੈਂ ਸਿੰਘ ਸਾਹਿਬ ਨੂੰ ਕਿਹਾ ਕਿ ਬਾਕੀਆਂ ਨੂੰ ਵੀ ਸੱਦੋ, ਵੀ ਹੋਰ ਵੀ ਬਹੁਤ ਸਾਰੇ ਇੱਦਾਂ ਦੇ ਲੋਕ ਸੀਗੇ ਜਿਨ੍ਹਾਂ ਨੇ ਜਿਹੜਾ ਪੋਜੀਸ਼ਨਾਂ ਮਾਣੀਆਂ ਉਸ ਸਮੇਂ ਦੇ ਦੌਰਾਨ, ਤੇ ਉਹ ਉਹਨਾਂ ਨੂੰ ਵੀ ਤੁਸੀਂ ਸੱਦ ਕੇ ਉਹਨਾਂ ਤੋਂ ਪੁੱਛਗਿੱਛ ਕਰੋ ਜਿਹੜੇ ਕੈਬਨਿਟ ਰੈਂਕਸ ਤੇ ਰਹੇ। ਚਲੋ ਇਹ ਤਾਂ ਆ ਪਿਛਲੇ ਲੰਬੇ ਸਮੇਂ ਤੋਂ ਇਹ ਕੰਮ ਚੱਲ ਹੀ ਰਿਹਾ, ਜਿਹੜਾ ਲੀਡਰ ਆ ਅਕਾਲੀ ਦੱਲ ਦੇ ਜਾਂ ਜਿਹੜਾ ਪੰਥਕ ਹਲਕਿਆਂ ਦੇ ਲੀਡਰ ਆ ਉਹ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਵੀ ਕਰ ਰਹੇ ਨੇ, ਆਪਣੀਆਂ ਜਿਹੜੀਆਂ ਮੰਗ ਪੱਤਰ ਵਗੈਰਾ ਵੀ ਦੇ ਰਹੇ ਨੇ ਕਿ ਆਹ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ ਜਾਂ ਨਹੀਂ ਸੀ ਹੋਈਆਂ। ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਦੇ ਨੇ ਇਹ ਵੀ ਦੇ ਰਹੇ ਨੇ, ਸੁਧਾਰ ਲਹਿਰ ਵਾਲੇ ਵੀ ਦੇ ਰਹੇ ਨੇ, ਇਹਨਾਂ ਦੇ ਜਿਹੜੇ ਮੁਖਾਲਫ ਨੇ ਭਾਈ amritpal singh ਹੋਣਾ ਦੀ ਧਿਰ ਆ ਜਿਹੜੀ ਉਹ ਵੀ ਜਿਹੜੀ ਗਾਹੇ ਬਗਾਹੇ ਜਾ ਕੇ ਉੱਥੇ ਕਰ ਰਹੀ ਆ ਮੇਲ ਜੋਲ। ਪਰ ਇਹਦੇ ਵਿੱਚ ਨਾ ਕੱਲ੍ਹ ਜਦੋਂ ਸਰਦਾਰ parmjit singh sarna ਹੁਣੀ ਬੋਲ ਰਹੇ ਸੀਗੇ, ਉਹਨਾਂ ਨੇ ਜਿਹੜੀ ਗੱਲ ਕਹੀ ਉਹ ਉਹਦੇ ਤੇ ਮੈਨੂੰ ਸਮਝ ਨਹੀਂ ਆਈ ਹਜੇ ਤੱਕ ਵੀ ਘੱਟ ਘੱਟੋ ਘੱਟ ਅਕਾਲੀ ਦੱਲ ਦਾ ਤਾਂ ਕੋਈ ਨਾ ਕੋਈ ਜਿਹੜਾ ਬਿਆਨ ਆ ਜਾਣਾ ਚਾਹੀਦਾ ਸੀਗਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਪ੍ਰਧਾਨ ਹੋਰ ਕੌਣ ਬਣ ਸਕਦਾ, ਉਹਨਾਂ ਨੇ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਹੋਰ ਹੈ ਕੌਣ, ਤੁਸੀਂ ਬਣਾਓਗੇ ਕਿਹਨੂੰ ਪ੍ਰਧਾਨ? ਅੱਛਾ, ਇਹਦੇ ਤੇ ਵੀ ਆਉਂਦੇ ਆ, ਪਰ ਇੱਕ ਮਿੰਟ ਪਹਿਲਾਂ ਜਿਹੜਾ ਬਾਅਦ ਸਰਨਾ ਸਾਹਿਬ ਨੂੰ ਜਿਹੜਾ ਕਿਸੇ ਰਿਪੋਰਟਰ ਨੇ ਕਿਹਾ ਕਿ ਤੁਸੀਂ ਵੀ ਕਿਉਂ ਨਹੀਂ ਬਣ ਸਕਦੇ, ਤਾਂ parmjit singh sarna ਨੇ ਕਿਹਾ ਮੈਂ ਭਾਪਾ ਆ, ਮੈਂ ਜੱਟ ਨਹੀਂ ਹੈਗਾ, ਮੈਨੂੰ ਸੱਚੇ ਪਾਤਸ਼ਾਹ ਨੇ ਜਿਹੜਾ ਜੱਟਾਂ ਦੇ ਘਰ ਪੈਦਾ ਨਹੀਂ ਕੀਤਾ, ਇਸ ਕਰਕੇ ਮੈਂ ਪ੍ਰਧਾਨ ਨਹੀਂ ਬਣ ਸਕਦਾ। ਤੇ ਹਾਲਾਂਕਿ ਬਾਅਦ ਵਿੱਚ ਜਿਹੜੀ ਉਹਨਾਂ ਨੇ ਜਸਟੀਫਿਕੇਸ਼ਨ ਦਿੱਤੀ, ਉਹਨਾਂ ਨੇ ਕਿਹਾ ਕਿ ਦੇਖੋ ਜੀ ਮੈਂ ਦੂਰ ਰਹਿਣਾ, ਜੀਓਗ੍ਰਾਫਿਕਲੀ ਵੀ ਮੇਰੇ ਲਈ ਈਜ਼ੀ ਨਹੀਂ ਹੋਣਾ, ਮੈਂ ਦਿੱਲੀ ਰਹਿਣਾ ਤੇ ਇੱਥੇ ਪ੍ਰਧਾਨਗੀ ਜਿਹੜੀ ਅਕਾਲੀ ਦੱਲ ਦੀ ਜਿਹੜਾ ਇੱਥੇ ਬੰਦਾ ਰਹਿੰਦਾ ਹੋਵੇ ਉਹਨੂੰ ਚਾਹੀਦੀ ਆ। ਚਲੋ ਇਹ ਇੱਕ ਵੈਲਿਡ ਰੀਜ਼ਨ ਹੋ ਸਕਦਾ ਕਿ ਜਿਹੜਾ ਵੀ ਬੰਦਾ ਆਪਣੇ ਵਰਕਰਾਂ ਦੇ ਵਿੱਚ ਆਪਣੇ ਲੋਕਾਂ ਦੇ ਵਿੱਚ ਰਵੇ ਉਹ ਹੀ ਪਾਰਟੀ ਦਾ ਜਿਹੜਾ ਆਗੂ ਹੋਣਾ ਚਾਹੀਦਾ, no doubt this is a valid justification. ਪਰ ਜਿਹੜੀ ਗੱਲ ਉਹਨਾਂ ਨੇ ਕਹੀ ਕਿ ਜਿਹੜੀ ਜੱਟ ਤੇ ਭਾਪੇ ਵਾਲੀ, ਮੈਨੂੰ ਤਾਂ ਬੜੀ ਜਿਹੜਾ ਪਰਸਨਲੀ ਇਹ ਪਿੰਚ ਕੀਤੀ ਇਹ ਗੱਲ ਕਿ ਇੱਦਾਂ ਦੀ ਗੱਲ ਕਿੱਦਾਂ ਹੋ ਸਕਦੀ ਆ ਜੀ, ਉਹ ਵੀ ਸ਼੍ਰੋਮਣੀ ਅਕਾਲੀ ਦੱਲ ਜਿਹੜੀ ਸਿੱਖਾਂ ਦੀ ਪਾਰਟੀ ਆ, ਸਿੱਖ ਕੌਮ ਜਿਹੜੀ ਕਿ ਜਾਤ ਪਾਤ ਸਭ ਤੋਂ ਪਹਿਲੀ ਚੀਜ਼ ਜਿਹੜੀ ਆ ਗੁਰੂ ਸਾਹਿਬਾਨਾਂ ਨੇ ਖਤਮ ਕੀਤੀ, ਉਹਨਾਂ ਦੀ ਪਾਰਟੀ ਦੇ ਪ੍ਰਧਾਨਗੀ ਦੇ ਲਈ ਇਹ ਸ਼ਰਤ ਕਦੋਂ ਦੀ ਹੋ ਗਈ ਕਿ ਤੁਹਾਨੂੰ ਇੱਕ ਸਰਟਨ ਜਾਤ ਦਾ ਹੋਣਾ ਪੈਣਾ, ਕਿ ਤੁਹਾਨੂੰ ਜਿਹੜਾ ਜਿਸ ਤਰੀਕੇ ਨਾਲ ਸਰਨਾ ਸਾਹਿਬ ਨੇ ਕਿਹਾ ਮੇਰੀ ਜਾਚੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਾਂ ਦਲਜੀਤ ਸਿੰਘ ਚੀਮਾ ਦਾ ਐਟਲੀਸਟ ਜਿਹੜਾ ਇੰਨਾ ਬੋਲਦੇ ਨੇ, ਮੈਂ ਉਹਨਾਂ ਨੂੰ ਜਿਹੜਾ ਚੈੱਕ ਕੀਤਾ ਮੈਨੂੰ ਕਿਤੇ ਉਹਨਾਂ ਦੀ ਨਹੀਂ ਸਟੇਟਮੈਂਟ ਲੱਭੀ, ਉਹਨਾਂ ਦੇ ਐਕਸ ਅਕਾਊਂਟ ਵੀ ਮੈਂ ਦੇਖਿਆ ਉਹਦੇ ਤੇ ਵੀ ਕੋਈ ਖਾਸ ਇੱਦਾਂ ਦੀ ਜਿਹੜੀ ਆ ਜਾਣਕਾਰੀ ਹੈ ਨਹੀਂ ਜਿਹਦੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਇਹਦੇ ਉੱਤੇ ਕੋਈ ਬਿਆਨ ਦਿੱਤਾ ਹੋਵੇ ਕਿ ਇੱਦਾਂ ਦੀ ਕੋਈ ਗੱਲ ਨਹੀਂ। ਮੇਰੀ ਜਾਚੇ ਆਉਣਾ ਚਾਹੀਦਾ ਸੀ ਕਿ ਨਹੀਂ ਜੀ ਇਹ ਗੱਲ ਤੁਸੀਂ ਕਿੱਦਾਂ ਦੀ ਕਰਦੇ ਹੋ ਬਈ ਸ਼੍ਰੋਮਣੀ ਅਕਾਲੀ ਦੱਲ ਦਾ ਪ੍ਰਧਾਨ ਹੋਣ ਦੇ ਲਈ ਕਾਬਲੀਅਤ ਹੋਣੀ ਜ਼ਰੂਰੀ ਆ, ਇਹ ਕਿਹੜੀ ਗੱਲ ਹੈ ਕਿ ਤੁਸੀਂ ਕਿਹੜੀ ਜਾਤ ਦੇ ਹੋਣਾ। ਇਹ ਜਾਤ ਪਾਤ ਪਤਾ ਨਹੀਂ ਸਾਡੇ ਵਿੱਚੋਂ ਜਿਹੜੀ ਆ ਕਦੋਂ ਜਾਣੀ ਆ ਜੀ। ਇਹ ਇਹਦੇ ਚੱਲਦਿਆਂ ਅਸੀਂ ਗੁਰੂ ਘਰ ਵੀ ਅੱਡ ਅੱਡ ਕਰ ਲਿਆ, ਇੱਥੇ ਜਿਹੜਾ ਸ਼ਮਸ਼ਾਨ ਘਾਟਾਂ ਦੀ ਵੀ ਗੱਲ ਆਉਂਦੀ ਹੈ, ਪਰ ਇਹ ਜਦ ਕਿ ਸਾਡਾ ਸਿੱਖੀ ਦਾ ਜਿਹੜਾ ਜਿਹਦੀ ਜੜ੍ਹ ਇਸ ਪੰਜਾਬ ਦੀ ਧਰਤੀ ਤੋਂ ਲੱਗੀ, ਉਹਦਾ ਪਹਿਲਾ ਸਬਕ ਹੀ ਇਹ ਆ, ਅਸੀਂ ਜਾਤ ਪਾਤ ਤੋਂ ਸਾਨੂੰ ਜਿਹੜਾ ਦੂਰ ਕੀਤਾ ਗੁਰੂ ਸਾਹਿਬ ਨੇ। ਸਭ ਸਾਰੇ ਅਸੀਂ ਜਿਹੜਾ ਇੱਕੋ ਹੀ ਆ, ਜਿਹੜਾ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ, ਇਕੱਠਿਆਂ ਲੰਗਰ ਛਕਣਾ, ਇਹਦੀ ਹੋਰ ਇੱਕੋ ਬਾਟੇ ਦੇ ਵਿੱਚੋਂ ਜਦੋਂ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਇਆ, ਵੀ ਇਹ ਇਹ ਤੋਂ ਜ਼ਿਆਦਾ ਹੋਰ ਇਹਨੂੰ ਕਿੱਦਾਂ ਜਿਹੜਾ ਸਪਸ਼ਟ ਕੀਤਾ ਜਾ ਸਕਦਾ ਕਿ ਸਿੱਖ ਧਰਮ ਦੇ ਵਿੱਚ ਜਾਤ ਪਾਤ ਵਾਲੀ ਗੱਲ ਬਿਲਕੁਲ ਵੀ ਨਹੀਂ ਹੈਗੀ। ਪਰ ਇਹ ਇਹ ਐਕਚੁਅਲੀ ਸਾਡਾ ਜਿਹੜਾ ਖਿੱਤਾ ਆ, ਇਹ ਮੈਨੂੰ ਲੱਗਦਾ ਇਹਨੂੰ ਸ਼ਰਾਪ ਆ ਇਹ। ਅੱਛਾ, ਇਹ ਜਾਤ ਪਾਤ ਤੁਸੀਂ ਦੇਖੋ, ਇਹ ਇਹ ਧਰਮ ਦੇ ਨਾਲ ਨਹੀਂ ਬਦਲ ਰਹੀ, ਹਿੰਦੂਆਂ ਦੇ ਵਿੱਚ ਵੀ ਹੈ, ਸਿੱਖਾਂ ਦੇ ਵਿੱਚ ਵੀ ਸਾਨੂੰ ਪਤਾ ਹੈ, ਤੇ ਇੱਧਰ ਜਿਹੜਾ ਮੁਸਲਮਾਨ ਧਰਮ ਹੈ ਉਹਦੇ ਵਿੱਚ ਵੀ ਕਿਹਾ ਜਾਂਦਾ ਬਿਲਕੁਲ ਜਾਤ ਪਾਤ ਵਾਲੀ ਕੋਈ ਗੱਲ ਨਹੀਂ। ਪਰ ਤੁਸੀਂ ਜੇਕਰ ਪਾਕਿਸਤਾਨ ਦੇਖੋ ਤੇ ਉੱਥੇ ਵੀ ਇਹੀ ਗੱਲ ਹੈ, ਉੱਥੇ ਵੀ ਮੋਸਟਲੀ ਜਿਹੜਾ ਇਹ ਵੇਖਿਆ ਜਾਂਦਾ ਜਦੋਂ ਜਿਹੜਾ ਤੁਸੀਂ ਮੈਂ ਹੁਣ ਪੋਲਿਟਿਕਸ ਉੱਥੇ ਦੀ ਬਹੁਤ ਦੇਖੀ ਦੀ ਆ, ਤੇ ਉਹਦੇ ਵਿੱਚ ਆਮ ਤੌਰ ਤੇ ਦੇਖੀਦਾ ਕਿ ਜਦੋਂ ਗੱਲਬਾਤ ਹੁੰਦੀ ਹੈ ਵੋਟਾਂ ਕਦੋਂ ਪੈਣੀਆਂ, ਕਿੱਦਾਂ ਪੈਣੀਆਂ ਤੇ ਕਿਹੜੀ ਬਰਾਦਰੀ ਨੇ ਆਪਣੇ ਬੰਦੇ ਨੂੰ ਜਿਹੜੀ ਆ ਵੋਟ ਪਾਉਣੀ ਆ, ਇਸ ਕਰਕੇ ਫਲਾਨੀ ਪਾਰਟੀ ਨੇ ਇਸ ਬੰਦੇ ਨੂੰ ਟਿਕਟ ਦਿੱਤਾ ਕਿਉਂਕਿ ਇਹਦੀ ਬਰਾਦਰੀ ਦਾ ਜਿਹੜਾ ਉੱਥੇ ਪਕੜ ਜ਼ਿਆਦੇ ਹੈ। ਸੋ ਇਹ ਜਿਹੜੀਆਂ ਗੱਲਾਂ ਐਕਚੁਅਲੀ ਇਹ ਸਾਡੇ ਖਿੱਤੇ ਦੇ ਵਿੱਚੋਂ ਪਤਾ ਨਹੀਂ ਕਿਉਂ ਨਹੀਂ ਜਾ ਰਹੀਆਂ, ਪਰ ਇਸ ਤਰੀਕੇ ਨਾਲ ਗੱਲ ਜਿਹੜੀ I think Shiromani Akali Dal ਨੂੰ ਤਾਂ ਪਹਿਲਾਂ ਜਿਹੜਾ ਆ ਕੇ ਇਸ ਗੱਲ ਨੂੰ ਜਿਹੜਾ ਕੰਡੈਮ ਕਰਨਾ ਚਾਹੀਦਾ ਸੀ ਕਿ ਸਰਨਾ ਸਾਹਿਬ ਨੇ ਵੈਸੇ ਹੀ ਗੱਲ ਕਹਿਤੀ, ਇੱਦਾਂ ਦੀ ਕੋਈ ਗੱਲ ਨਹੀਂ। ਸ਼੍ਰੋਮਣੀ ਅਕਾਲੀ ਦੱਲ ਦਾ ਪ੍ਰਧਾਨ ਬਣਨ ਦੇ ਲਈ ਕੋਈ ਸਰਟਨ ਜਾਤ ਦਾ ਹੋਣਾ ਇਹ ਕੋਈ ਵੀ ਜਿਹੜਾ ਕ੍ਰਾਈਟੀਰੀਆ ਇਹ ਨਹੀਂ ਹੈ, ਤੇ ਇਹ ਹਜੇ ਤੱਕ ਤਾਂ ਉੱਧਰੋਂ ਕੋਈ ਇੱਦਾਂ ਦੀ ਗੱਲ ਨਹੀਂ ਆਈ। ਪਰ ਬਾਕੀ ਜੇਕਰ ਆਪਾਂ ਦੇਖੀਏ ਤਾਂ ਸ਼੍ਰੋਮਣੀ ਅਕਾਲੀ ਦੱਲ ਨੂੰ ਵੈਸੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ। ਅੱਛਾ, ਜਿਹੜਾ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਹੋਰ ਕੌਣ, ਹੁਣ ਅੱਛਾ ਇਹ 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 ਬੜੇ ਲੰਬੇ ਸਮੇਂ ਤੋਂ ਗੱਲ ਚੱਲਦੀ ਹੈ ਜੀ ਕਿ ਸੁਖਬੀਰ ਸਿੰਘ ਬਾਦਲ ਇਸ ਕਰਕੇ ਬਾਦਲ ਪਰਿਵਾਰ ਨੂੰ ਪ੍ਰਧਾਨਗੀ ਜਿਹੜੀ ਆ ਅਕਾਲੀ ਦੱਲ ਦੀ ਕਰਨੀ ਜ਼ਰੂਰੀ ਆ ਕਿਉਂਕਿ ਵਿੱਤੀ ਤੌਰ ਤੇ ਅਦਰਵਾਈਜ਼ ਹੋਰ ਕੌਣ ਜਿਹੜੀ ਆ ਹੈਲਪ ਕਰ ਸਕਦਾ, ਯਾਨੀ ਕਿ ਵਿੱਤੀ ਤੌਰ ਤੇ ਪਾਰਟੀ ਨੂੰ ਹੋਰ ਕੌਣ ਚਲਾ ਸਕਦਾ। ਹੁਣ ਇੱਥੇ ਜੇਕਰ ਤੁਸੀਂ ਸਰਦਾਰ ਚਰਨਜੀਤ ਸਿੰਘ ਬਰਾੜ ਆ ਜਿਹੜੇ ਜਿਹੜੇ ਕਿ ਇਹਨਾਂ ਨੂੰ ਛੱਡ ਕੇ ਹੁਣ ਸੁਧਾਰ ਲਹਿਰ ਵਾਲੇ ਬੰਨੇ ਆਏ ਹੋਏ ਨੇ, ਉਹ ਕਾਫੀ ਇੱਥੇ ਉਹਨਾਂ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਆ। ਬਾਈ ਮਿੱਟੂ ਗੁਰੂਸਰੀਆ ਉਹਨਾਂ ਦੇ ਨਾਲ ਉਹਨਾਂ ਨੇ ਇੱਕ ਲੰਬੀ ਗੱਲਬਾਤ ਕੀਤੀ ਆ ਚਰਨਜੀਤ ਸਿੰਘ ਬਰਾੜ ਹੋਣਾ ਨੇ, ਉਹਦੇ ਵਿੱਚ ਉਹਨਾਂ ਨੇ ਚੈਲੰਜ ਕੀਤਾ, ਉਹਨਾਂ ਨੇ ਕਿਹਾ ਕਿ ਮੇਰੇ ਨਾਲ ਬੈਠ ਕੇ ਡਿਬੇਟ ਕਰ ਲੈਣ, ਜਿਹਨੂੰ ਵੀ ਇਹ ਲੱਗਦਾ, ਜਿਹੜਾ ਵੀ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਨਾ ਕਿ ਅਕਾਲੀ ਦੱਲ ਜਿਹੜਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਫੈਮਿਲੀ ਦੇ ਜਿਹੜਾ ਪੈਸਿਆਂ ਦੇ ਨਾਲ ਚੱਲਦਾ ਸੀ, ਜਾਂ ਸਾਨੂੰ ਤਾਂ ਇਹਨਾਂ ਨੂੰ ਪ੍ਰਧਾਨਗੀ ਤੇ ਅਹੁਦੇ ਤੇ ਰੱਖਣ ਦੀ ਜ਼ਰੂਰਤ ਹੈ ਕਿਉਂਕਿ ਇਹ ਪੈਸੇ ਬਹੁਤ ਖਰਚਦੇ ਆ, ਇਹ ਬਿਲਕੁਲ ਉਹਨਾਂ ਨੇ ਕਿਹਾ ਗਲਤ ਗੱਲ ਹੈ, ਇੱਦਾਂ ਦੀ ਕੋਈ ਗੱਲ ਨਹੀਂ ਕਿ ਇਹ ਪੈਸੇ ਖਰਚਦੇ ਆ, ਪੈਸੇ ਸਾਰੇ ਜਾਣੇ ਖਰਚਦੇ ਆ। ਉਹਨਾਂ ਨੇ ਆਪਣੀਆਂ ਗੱਲਾਂ ਵੀ ਗਿਣਾਈਆਂ, ਬਾਕੀ ਉਹਨਾਂ ਨੇ ਕਿਹਾ ਕਿ ਸਾਰੇ ਪਾਰਟੀ ਦੇ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਸਾਰਿਆਂ ਦੇ ਵੱਲੋਂ ਜਿੱਦਾਂ ਜਿੰਨੀ ਜਿੰਨੀ ਬਣਦੀ ਵਿੱਤ ਦੇ ਅਨੁਸਾਰ ਮਦਦ ਜਿਹੜੀ ਪਾਰਟੀ ਦੀ ਆਰਥਿਕ ਤੌਰ ਤੇ ਉਹ ਕੀਤੀ ਜਾਂਦੀ ਆ, ਜਾਂ ਆਰਥਿਕ ਤੌਰ ਤੇ ਜਿੱਦਾਂ ਵੀ ਖਰਚਾ ਹੁੰਦਾ ਸਾਰਿਆਂ ਦੇ ਵੱਲੋਂ ਕੀਤਾ ਜਾਂਦਾ। ਇਹ ਇਹ ਬਿਲਕੁਲ ਇੱਕ ਗਲਤ ਧਾਰਨਾ ਬਣੀ ਹੋਈ ਆ। ਉਹਨਾਂ ਨੇ ਟੋਟਲੀ ਡਿਨਾਈ ਕੀਤਾ ਇਸ ਗੱਲ ਨੂੰ ਚਰਨਜੀਤ ਸਿੰਘ ਬਰਾੜ ਉਹਨਾਂ ਨੇ। ਉਹਨਾਂ ਨੇ ਕਿਹਾ ਮੇਰੇ ਨਾਲ ਕੋਈ ਵੀ ਜਿਹੜਾ ਇਸ ਵਿਸ਼ੇ ਤੇ ਡਿਬੇਟ ਕਰ ਸਕਦਾ ਕਿ ਇਦਾਂ ਦੀ ਕੋਈ ਵੀ ਗੱਲ ਨਹੀਂ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਕਰਕੇ ਹੀ ਜਿਹੜਾ ਅਕਾਲੀ ਦੱਲ ਚੱਲਦਾ, ਇਹਨਾਂ ਦੀ ਵਿੱਤੀ ਮਦਦ ਦੇ ਕਰਕੇ। ਸੋ ਇਹ ਤੇ ਜੇਕਰ ਆਪਾਂ ਵੈਸੇ ਦੇਖੀਏ, ਜੇ ਮੈਨੂੰ ਨਹੀਂ ਲੱਗਦਾ ਸਰਨਾ ਸਾਹਿਬ ਉਹਨਾਂ ਨੇ, ਕਿਉਂਕਿ ਲੀਡਰਾਂ ਦੇ ਤੌਰ ਤੇ ਤਾਂ ਅਕਾਲੀ ਦੱਲ ਦੇ ਕੋਲ ਹੋਰ ਬਹੁਤ ਚੰਗੇ ਲੀਡਰ ਹੈਗੇ ਨੇ, ਤੇ ਵੈਸੇ ਉਹਨਾਂ ਦੀਆਂ ਮੁਸ਼ਕਲਾਂ ਕਹਿ ਲਓ ਕਿ ਲਗਾਤਾਰ ਬਣ ਰਹੀਆਂ ਨੇ ਜੀ, ਵੱਧ ਰਹੀਆਂ ਨੇ। ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਵੀ ਈਡੀ ਦੀ ਐਂਟਰੀ ਹੋ ਗਈ ਆ, ਤੇ ਉਹ ਮੈਂ ਦੇਖ ਰਿਹਾ ਸੀਗਾ ਮਜੀਠੀਆ ਸਾਹਿਬ ਕਹਿ ਰਹੇ ਸੀਗੇ ਵੀ ਇੱਕ ਗੱਲ ਤਾਂ ਤੈਅ ਹੋ ਗਈ ਕਿ ਇਹਨਾਂ ਦੇ ਵੀ ਇਹਨਾਂ ਤੋਂ ਕੁਝ ਨਹੀਂ ਹੋਇਆ ਜੀ, ਹੁਣ ਇਹਨਾਂ ਨੇ ਕੇਂਦਰ ਤੋਂ ਈਡੀ ਵਾਲਿਆਂ ਨੂੰ ਸੱਦ ਲਿਆ, ਤੇ ਉਹ ਨਾਲ ਹੀ ਉਹਨਾਂ ਨੇ ਇੱਕ ਆਮ ਆਦਮੀ ਪਾਰਟੀ ਵਾਲੇ ਦਾ ਬਿਆਨ ਦਿਖਾ ਲਿਆ, ਉਹ ਕਹਿੰਦੇ ਸਾਡਾ ਕੋਈ ਲੈਣਾ ਦੇਣਾ ਨਹੀਂ ਜੀ, ਇਹ ਤਾਂ ਕਾਨੂੰਨ ਆਪਣੇ ਹਿਸਾਬ ਦੇ ਨਾਲ ਚੱਲ ਰਿਹਾ। ਉਹਨਾਂ ਨੇ ਇਹਦੇ ਵਿੱਚ ਹੋਰ ਜਿਹੜਾ ਇੱਕ ਚੀਜ਼ ਵਾੜਤੀ ਕਿ ਦੇਖੋ ਜੀ, ਈਡੀ ਜਿਹੜਾ ਕੇਂਦਰ ਦੇ ਵੱਲੋਂ ਉਹ ਚਲਾਈ ਜਾਂਦੀ ਆ, ਵੀ ਕੇਂਦਰ ਈਡੀ ਦਾ ਜਿਹੜਾ ਸਾਰੀ ਤਾਕਤ ਆ ਉਹ ਕੇਂਦਰ ਦੇ ਹੱਥ ਆ ਈਡੀ ਦੀ, ਤੇ ਜੇਕਰ ਈਡੀ ਇਹਨਾਂ ਦੇ ਕੇਸ ਦੇ ਵਿੱਚ ਆਈ ਆ ਤੇ ਕਿਤੇ ਇਦਾਂ ਤਾਂ ਨਹੀਂ ਵੀ ਭਾਜਪਾ ਤੇ ਅਕਾਲੀਆਂ ਦਾ ਕਿਉਂਕਿ ਗੱਠਜੋੜ ਰਿਹਾ ਤੇ ਹੁਣ ਵੀ ਇਹ ਇਕੱਠੇ ਨੇ, ਕਿਉਂਕਿ ਆਮ ਆਦਮੀ ਪਾਰਟੀ ਤਾਂ ਇਹੀ ਕਲੇਮ ਕਰਦੀ ਹੈ ਨਾ ਵੀ ਇਹ ਇਕੱਠੇ ਨੇ, ਤੇ ਇਹਨਾਂ ਨੂੰ ਕਿਤੇ ਬਚਾਉਣ ਲਈ ਤਾਂ ਨਹੀਂ ਇਸ ਕੇਸ ਦੇ ਵਿੱਚ ਆਈ, ਤੇ ਉਹਨਾਂ ਨੇ ਇੱਕ ਹੋਰ ਕਹਿ ਲਓ ਕਿ ਐਲੀਮੈਂਟ ਇਹਦੇ ਵਿੱਚ ਐਡ ਕਰ ਦਿੱਤਾ ਇਸ ਕੇਸ ਦੇ ਵਿੱਚ। ਤੇ ਬਾਕੀ ਖੈਰ ਬਹੁਤ ਸਾਰੀਆਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਤੇ ਪੰਥਕ ਹਲਕਿਆਂ ਦੇ ਨਾਲ ਜੁੜੀਆਂ ਹੋਈਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਦਾ ਬਟਨ ਜ਼ਰੂਰ ਦਬਾ ਦਿਓ। ਹਰ ਰੋਜ਼ ਤੁਹਾਡੇ ਨਾਲ ਜੁੜੀਦਾ, ਜਿੰਨੀਆਂ ਵੀ ਇੰਟਰਸਟਿੰਗ ਤੇ ਜ਼ਰੂਰੀ ਖਬਰਾਂ ਹੁੰਦੀਆਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ। ਤੁਹਾਡੀ ਕੋਈ ਵੀ ਪ੍ਰਤੀਕਿਰਿਆ ਹੋਵੇ ਇਹਦੇ ਬਾਬਤ ਤੁਸੀਂ ਆਪਣਾ ਕਮੈਂਟ ਜ਼ਰੂਰ ਕਰਨਾ। ਡੈਫੀਨੇਟਲੀ ਮੈਨੂੰ ਨਹੀਂ ਲੱਗਦਾ ਕੋਈ ਵੀ ਜਿਹੜਾ ਸਾਡੇ ਵਿੱਚੋਂ ਜਾਤ ਪਾਤ ਨੂੰ ਜਿਹੜਾ ਸਪੋਰਟ ਕਰਦਾ, ਤੇ ਇਹਨੂੰ ਪੰਜਾਬ ਦੇ ਵਿੱਚੋਂ ਜਿਹੜਾ ਕੱਢਣਾ ਉਹ ਬਹੁਤ ਜ਼ਰੂਰੀ ਆ। ਅੱਵਲ ਤਾਂ ਇਹਨੂੰ ਇਸ ਦੁਨੀਆ ਤੋਂ ਇਸ ਚੀਜ਼ ਨੂੰ ਪਰੇ ਕਰਨਾ ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਖਾਸ ਕਰਕੇ ਤੇ ਉੱਤੋਂ ਜਿਹੜਾ ਇਹ ਜ਼ਾਤ ਪਾਤ ਦੇ ਨਾਮ ਤੇ ਜਿਹੜਾ ਵਿਤਕਰਾ ਹੁੰਦਾ ਜਾਂ ਇਹ ਚੀਜ਼ਾਂ ਤਾਂ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ। ਸਾਡੇ ਸੰਵਿਧਾਨ ਦੇ ਅਨੁਸਾਰ ਤੁਸੀਂ ਬਿਲਕੁਲ ਇੱਦਾਂ ਕੋਈ ਗੱਲ ਇੱਦਾਂ ਦੀ ਕਰ ਨਹੀਂ ਸਕਦੇ, ਨਾ ਹੀ ਤੁਹਾਨੂੰ ਜਿਹੜੀ ਇਜਾਜ਼ਤ ਆ, ਤੇ ਇਹ ਡੈਫੀਨੇਟਲੀ ਜਿਹੜਾ ਸਾਡੇ ਸਮਾਜ ਦੇ ਵਿੱਚੋਂ ਇਹ ਚੀਜ਼ ਨਿਕਲਣੀ ਚਾਹੀਦੀ ਆ। ਸੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।